ਕਦੇ ਵੀ ਲੋਕਾਂ ਦੀਆਂ ਗੱਲਾਂ ਨਾ ਸੁਣੀ। ਕੋਈ ਕੁਛ ਕਹੂ ਤੈਨੂੰ ਆ ਕੇ ਪੁੱਤ, ਕੋਈ ਕੁਛ ਕਹੂ। ਸੁਣੀ ਸਭ ਦੀ, ਕਰੀਂ ਪੁੱਤ ਆਪਦੇ ਮਨ ਦੀ ਮਰਜ਼ੀ।
ਮੰਮੀ, ਮੈਂ ਤਾਂ ਪਹਿਲਾਂ ਵੀ ਸਿਆਣੀ ਸੀ, ਮੈਂ ਹੁਣ ਵੀ ਸਿਆਣੀ ਆ ਤੇ ਮੈਂ ਕਿਸੇ ਦੀ ਗੱਲ ਨਹੀਂ ਸੁਣਦੀ।
ਉਹ ਪੁੱਤ ਠੀਕ ਆ, ਲੋਕੀ ਗੱਲ ਕਹਿ ਵੀ ਦਿੰਦੇ ਨੇ, ਮਗਰ ਵੀ ਲਾ ਲੈਂਦੇ ਨੇ, ਦੱਸ ਪਤਾ ਵੀ ਨਹੀਂ ਲੱਗਦਾ। ਭੰਮੋੜਦੀਆਂ ਇਹੋ ਜਿਹੇ ਤਰੀਕੇ ਨਾਲ ਨੇ, ਤੈਨੂੰ ਤਾਂ ਪਤਾ ਵੀ ਨਹੀਂ ਲੱਗਣ ਦੇਣਾ। ਕੋਈ ਤਾਂ ਮੇਰੇ ਬਰਖਲਾਫ ਪੁੱਤ ਤੈਨੂੰ ਭੜਕਾਊਗੀ, ਕੋਈ ਤੇਰੇ ਪਾਪੇ ਦੇ ਬਰਖਲਾਫ ਭੜਕਾਊਗੀ, ਕੋਈ ਕਹੂਗੀ ਤੂੰ ਘਰ ਛੱਡ ਕੇ ਚਲੀ ਜਾ, ਪੇਕੀ ਜਾ ਕੇ ਬਹਿ ਜਾ। ਪੁੱਤ ਕੋਈ ਕਹੂ ਤੇਰੀ ਹਜੇ ਕੀ ਉਮਰ ਆ, ਤੂੰ ਦੂਜਾ ਵਿਆਹ ਕਰਵਾ ਲਾ। ਇਹ ਪਤਾ ਪੁੱਤ ਕਿਹੜੇ ਢੰਗ ਨਾਲ ਕਹਿੰਦੇ ਨੇ, ਵਾਹ ਕੁੜੇ, ਇੰਨੇ ਕੁ ਮੂੰਹ ਤੇ ਐਡਾ ਵੱਡਾ ਵਖਤ ਪੈ ਗਿਆ ਹੈਂ। ਇਹਨਾਂ ਦੇ ਪੁੱਤ ਗਿਰਗਟ ਵਾਲੇ ਰੰਗ ਹੁੰਦੇ ਨੇ।
ਮੰਮੀ, ਮੈਨੂੰ ਮੇਰੇ ਘਰ ਦਾ ਪਤਾ, ਮੇਰੇ ਬੱਚੇ ਵੀ ਨੇ, ਮੈਂ ਕਿਤੇ ਨਹੀਂ ਛੱਡ ਕੇ ਜਾਂਦੀ ਤੁਹਾਨੂੰ। ਮੇਰੀ ਮੰਮੀ ਡੈਡੀ ਹੋ ਤੁਸੀਂ ਹੁਣ, ਜੇ ਪ੍ਰਦੀਪ ਨਹੀਂ ਹੈ।
ਕੁੜੇ, ਤੇਰੀ ਮੰਮੀ ਘਰੇ ਆ? ਹੈਂ?
ਹਾਂ ਤਾਈ, ਘਰੇ ਹੀ ਆ।
ਕਿੱਥੇ ਦੀ ਤਾਂ ਨਹੀਂ ਕਿਤੇ। ਤੂੰ ਗੱਲ ਸੁਣ ਮੇਰੀ।
ਤਾਈ, ਬਾਥਰੂਮ 'ਚ ਆ।
ਤੂੰ ਗੱਲ ਸੁਣ ਮੇਰੀ।
ਹਾਂਜੀ।
ਦੇਖ, ਤੇਰੀ ਭਰੀ ਜਵਾਨੀ ਆ, ਹੈਂ? ਐਵੇਂ ਤੂੰ ਆਪਦੇ ਸੱਸ ਸਹੁਰੇ ਪਿੱਛੇ ਆਪਦੀ ਜ਼ਿੰਦਗੀ ਨਾ ਗਾਲੀ, ਚੰਗਾ?
ਤਾਈ, ਇਹ ਗੱਲ ਨਾ ਕਹੋ ਮੈਨੂੰ, ਉਹ ਸੱਸ ਸਹੁਰਾ ਨਹੀਂ ਹੈਗੇ ਮੇਰੇ, ਮੰਮੀ ਡੈਡੀ ਨੇ ਉਹ।
ਤੂੰ ਮੇਰੀ ਗੱਲ ਸੁਣ ਧਿਆਨ ਨਾਲ, ਜਿਹੜੀ ਗੱਲ ਤੈਨੂੰ ਮੈਂ ਸਮਝਾਉਣ ਲੱਗੀ ਆ, ਤੈਨੂੰ ਹਜੇ ਮੇਰੀਆਂ ਗੱਲਾਂ ਬੁਰੀਆਂ ਲੱਗਦੀਆਂ ਨੇ, ਫੇਰ ਤੂੰ ਮੇਰੇ ਮਗਰ ਮਗਰ ਫਿਰੇਂਗੀ, ਫੇਰ ਤੈਨੂੰ ਮੌਕਾ ਨਹੀਂ ਮਿਲਣਾ। ਮੈਨੂੰ ਫਿਰ ਤੇਰੇ ਕੋਲ ਕਦੇ ਇਹਨਾਂ ਨੇ ਬੈਠਣ ਵੀ ਨਹੀਂ ਦੇਣਾ। ਕਿਤੇ ਹੋਰ ਵੀ ਨਾ ਹੋਵੇ, ਤੂੰ ਦੱਸ ਵੀ ਨਾ ਦੇਵੀਂ ਆਪਣੀ ਸੱਸ ਨੂੰ ਕਿਤੇ, ਹੋਰ ਮੇਰੀ ਗੁੱਤ ਪਟਵਾ ਦੇਵੇਂ। ਚੰਗਾ, ਮੈਂ ਤਾਂ ਆਲਾ ਦੁਆਲਾ ਦੇਖ ਕੇ ਆਈ ਸੀ ਵੀ ਤੂੰ ਘਰੇ ਨਹੀਂ ਹੁਣ ਮੌਕਾ। ਇਹ ਐਂ ਕਰੀਂ, ਜੇ ਤੇਰੇ ਮਾਂ-ਬਾਪ ਤੈਨੂੰ ਲਿਜਾਣ ਨੂੰ ਕਹਿਣਗੇ, ਚਲੀ ਜਾਈਂ, ਐਵੇਂ ਨਾ ਇਹਨਾਂ ਦੇ ਗੱਲਾਂ 'ਚ ਆ ਜਾਈਂ। ਇਹ ਬਹੁਤ ਹਰਾਮਬੜ ਆ ਤੇਰੀ ਸੱਸ।
ਤਾਈ, ਤੁਸੀਂ ਅੱਜ ਇਹ ਤਾਂ ਗੱਲ ਕਹਿਤੀ ਮੈਨੂੰ, ਅੱਗੇ ਤੋਂ ਇਹ ਗੱਲ ਨਾ ਕਿਹੋ। ਮੇਰੇ ਮੰਮੀ ਵਰਗੇ ਕੋਈ ਮੰਮੀ ਨਹੀਂ ਹੈਗੇ।
ਹਾਂ ਭਾਈ, ਹੁਣ ਤੈਨੂੰ ਤਾਂ ਮੰਮੀ ਓ ਚੰਗੀ ਲੱਗਣੀ ਆ। ਹਾਂ ਸਰ, ਤੇਰਾ ਹੁਣ ਘਰ ਬਾਰ ਜੋ ਤੇਰਾ ਸਾਰਾ, ਹੁਣ ਤੈਨੂੰ ਤਾਂ ਮੰਮੀ ਓ ਚੰਗੀ ਲੱਗਣੀ ਆ, ਹੁਣ ਤਾਈਆਂ ਚਾਚੀਆਂ ਥੋੜ੍ਹੀ ਤੈਨੂੰ ਚੰਗੀਆਂ ਲੱਗਣ ਲੱਗੀਆਂ ਨੇ। ਚੰਗਾ, ਮੈਂ ਤਾਂ ਜਾਣੀ, ਮੈਂ ਤੈਨੂੰ ਸਮਝਾਉਣ ਆਈ ਸੀ, ਕਰਨੀ ਨਾ ਕਰਨੀ ਤੇਰੀ ਮਰਜ਼ੀ ਆ, ਪਰ ਇੰਨੀ ਕੁ ਗੱਲ ਦਾ ਖਿਆਲ ਰੱਖ ਲਈ ਹੁਣ ਮੇਰੀ ਦਾ। ਆਪਦੀ ਸੱਸ ਕੋਲੇ ਨਾ ਗੱਲ ਕਰੀਂ, ਜੇ ਕਿਤੇ ਫੇਰ ਢਿੱਡ ਭਰੇ ਮੇਰੇ ਕੋਲੇ ਗੱਲ ਕਰ ਲਈ, ਮੈਂ ਫੋਨ ਨੰਬਰ ਤੈਨੂੰ ਦੇ ਕੇ ਜਾਊਂ, ਤੂੰ ਮੇਰੇ ਨਾਲ ਫੋਨ ਤੇ ਢਿੱਡ ਹੌਲਾ ਕਰ ਲਿਆ ਕਰੀਂ।
ਤਾਈ, ਮੈਨੂੰ ਕੋਈ ਲੋੜ ਨਹੀਂ ਤੁਹਾਡੇ ਫੋਨ ਨੰਬਰ ਦੀ। ਜੇ ਢਿੱਡ ਹੌਲਾ ਕਰਨਾ, ਮੈਂ ਆਪਦੀ ਮੰਮੀ ਨਾਲ ਕਰੂੰਗੀ, ਤੁਹਾਡੇ ਨਾਲ ਕਿਉਂ ਕਰਨਾ ਆ ਕੇ?
ਅੱਛਾ, ਅੱਜ ਤੂੰ ਇੰਨੇ ਕੌੜੇ ਤੂੰਬੇ ਤੋੜਦੀ ਏਂ ਬੈਠ ਕੇ, ਹਜੇ ਤੈਨੂੰ ਪਤਾ ਨਹੀਂ, ਤੇਰੇ ਨਾਲ ਤਾਂ ਇਹਨਾਂ ਨੇ ਬਹੁਤ ਕੁਝ ਕਰਿਆ ਕਰਨਾ। ਤੈਨੂੰ ਪਤਾ ਵਿਧਵਾ ਦੇ ਤਾਂ ਸੱਸ ਸਹੁਰੇ ਬੈਰੀ ਬਣ ਜਾਂਦੇ ਹੁੰਦੇ ਨੇ। ਇੱਕ ਸਾਡੇ ਪਿੰਡ ਹੋਈ ਸੀ, ਉਹਨੂੰ ਉਹਦੇ ਸੱਸ ਸਹੁਰੇ ਨੇ ਘਰੋਂ ਕੱਢਤਾ ਸੀ।
ਕੋਈ ਗੱਲ ਨਹੀਂ ਤਾਈ, ਮੇਰੇ ਬੱਚੇ ਹੈਗੇ ਨੇ, ਉਹ ਪੁੱਛਣਗੇ ਮੈਨੂੰ।
ਉਹ ਕੋਈ ਇੱਥੇ ਬੋਲਦਾ ਸੀ, ਕੋਈ ਆਇਆ ਸੀ?
ਹਾਂ ਮੰਮੀ, ਤਾਈ ਆਈ ਸੀਗੀ।
ਅੱਛਾ, ਚੱਲ ਕੋਈ ਨਾ, ਆਈ ਹੋਊਗੀ, ਕਿਸੇ ਕੰਮ ਆਈ ਸੀ?
ਬਸ ਉਹੀ ਗੱਲਾਂ ਬੁੜੀਆਂ ਦੀਆਂ ਲਾਈ ਵਜਾਈ ਵਾਲੀਆਂ।
ਉਹ ਤਾਂ ਪੁੱਤ ਤੂੰ ਸਿਆਣੀ ਬਣ ਕੇ ਟਾਈਮ ਕੱਢ। ਦੇਖ, ਤੈਨੂੰ ਸਾਡੇ ਚੰਗੇ ਮਾੜੇ ਦਾ ਪਹਿਲਾਂ ਵੀ ਪਤਾ ਸੀ, ਤੈਨੂੰ ਹੁਣ ਵੀ ਪਤਾ। ਮੈਂ ਤੈਨੂੰ ਪਹਿਲਾਂ ਵੀ ਇਹੀ ਗੱਲ ਸਮਝਾਉਂਦੀ ਸੀ ਵੀ ਲੋਕ ਤਾਂ ਕਹਿੰਦੇ ਨੇ ਜਿੱਕਣ ਸਰੀਰ ਤਾਂ ਮਿੱਟੀ ਦਾ ਮਾਨ ਨਹੀਂ ਹੁੰਦਾ। ਦੇਖ, ਜੋ ਹੋਣਾ ਸੀ ਹੋ ਗਿਆ, ਉਹ ਤਾਂ ਸਾਡੇ ਕੋਲ ਕੋਈ ਹੁਣ ਹੱਲ ਹੈ ਨਹੀਂ ਪੁੱਤ। ਪਰ ਅਸੀਂ ਤੇਰੇ ਤੋਂ ਲੁਕੋ ਕੇ ਕੁਛ ਨਹੀਂ ਰੱਖਦੇ, ਜੋ ਕੁਛ ਹੈ ਤੇਰਾ। ਅਸੀਂ ਤਾਂ ਸਿਰਫ ਰੋਟੀ ਖਾਣ ਵਾਲੇ ਹਾਂ ਪੁੱਤ, ਸਾਨੂੰ ਤਾਂ ਦੋ ਟਾਈਮ ਦੀ ਰੋਟੀ ਦੇਈ ਜਾਈਂ ਬਸ। ਅਸੀਂ ਤਾਂ ਇਹੀ ਸੁੱਖ ਭਾਲਦੇ ਹਾਂ ਵੀ ਸਾਨੂੰ ਪੱਕੀ ਪਕਾਈ ਰੋਟੀ ਮਿਲੀ ਜਾਵੇ। ਸਾਡੀ ਨੂੰਹ ਸਾਡੇ ਘਰੇ ਆ, ਸਾਡੇ ਪੋਤੇ ਪੋਤੀਆਂ, ਸਾਡਾ ਪਰਿਵਾਰ ਸੁੱਖ ਨਾਲ। ਜੋ ਹੋਣਾ ਸੀ ਪੁੱਤ ਹੋ ਗਿਆ, ਲੋਕਾਂ ਦੀਆਂ ਗੱਲਾਂ ਵਿੱਚ ਨਾ ਕਿਤੇ ਆ ਜਾਈਂ। ਮੇਰੀ ਧੀ, ਜੇ ਤੈਂ ਆਉਣਾ ਤਾਂ ਤੂੰ ਪੁੱਤ ਮੈਨੂੰ ਹੁਣੇ ਹੀ ਦੱਸ ਦੇ।
ਨਹੀਂ ਮੰਮੀ, ਇਹ ਗੱਲ ਨਹੀਂ ਹੋਊਗੀ, ਮੈਂ ਕਦੇ ਕਿਸੇ ਦੀ ਗੱਲ 'ਚ ਨਹੀਂ ਆ ਸਕਦੀ।
ਬਸ ਪੁੱਤ, ਮੈਂ ਤੇਰੇ ਮੂੰਹੋਂ ਇਹੀ ਸੁਣਨਾ ਚਾਹੁੰਦੀ ਸੀ। ਸਿਆਣੇ ਧੀ ਪੁੱਤਾਂ ਦਾ ਇਹੀ ਕੰਮ ਹੁੰਦਾ। ਇਹ ਦੁੱਖ ਸੁੱਖ ਤਾਂ ਸਰੀਰਾਂ ਦੇ ਨਾਲ ਆਉਂਦੇ ਜਾਂਦੇ ਰਹਿੰਦੇ ਨੇ। ਮੇਰੀ ਧੀ, ਆਪਾਂ ਰਲ ਮਿਲ ਕੇ ਕੱਢਾਂਗੀਆਂ।
ਠੀਕ ਹੈ ਮੰਮੀ।